ਸਾਵਧਾਨ, ਸਾਵਧਾਨ! ਜੇਕਰ ਕੋਈ ਤੁਹਾਡੇ ਬੂਹੇ ਤੇ ਆ ਕੇ ਦਰਵਾਜ਼ਾ ਖੜਕਾਉਂਦਾ ਹੈ ਤਾਂ ਸਾਵਧਾਨ ਰਹੋ, ਕਿਉਂਕਿ ਅੱਜ ਅਬੋਹਰ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਹੈ ਜਿੱਥੇ ਇੱਕ ਸਕੂਟਰੀ ਤੇ ਆਇਆ ਨੌਜਵਾਨ ਬਜ਼ੁਰਗ ਜੋੜੇ ਨੂੰ ਬੇਹੋਸ਼ ਕਰਕੇ ਲੁੱਟ ਕਰਕੇ ਫਰਾਰ ਹੋ ਗਿਆ। ਜਾਣਕਾਰੀ ਅਨੁਸਾਰ ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਇਹ ਨੌਜਵਾਨ ਸਕੂਟਰੀ ਤੇ ਸਵਾਰ ਸੀ ਤੇ ਇਸ ਨੇ ਸੁੰਦਰ ਨਗਰੀ ਦੀ ਗਿਆਰਾਂ ਨੰਬਰ ਗਲੀ ਦੇ ਵਿੱਚ ਇੱਕ ਘਰ 'ਚ ਦਾਖਲ ਹੋ ਕੇ ਮਾਲਿਸ਼ ਕਰਨ ਦੇ ਬਹਾਨੇ ਉਹਨਾਂ ਨੂੰ ਬੇਹੋਸ਼ ਕਰ ਦਿੱਤਾ ਤੇ ਘਰ ਵਿੱਚ ਲੁੱਟ ਕਰਕੇ ਫਰਾਰ ਹੋ ਗਿਆ। ਇਹ ਵੀ ਪਤਾ ਲੱਗਿਆ ਹੈ ਕਿ ਇਹ ਇੱਕ ਦੋ ਘਰਾਂ ਦੇ ਵਿੱਚ ਹੋਰ ਵੀ ਗਿਆ ਸੀ। ਤਾਂ ਅਜਿਹੇ ਵਿੱਚ ਸਾਵਧਾਨੀ ਵਰਤਣ ਦੀ ਲੋੜ ਹੈ। ਉਧਰ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਪਰ ਜਾਗਰੂਕਤਾ ਵਾਸਤੇ ਵੀਡੀਓ ਬਣਾ ਰਹੇ ਹਾਂ ਕਿਉਂਕਿ ਜਾਗਰੂਕਤਾ ਬਹੁਤ ਜ਼ਰੂਰੀ ਹੈ। ਤੁਸੀਂ ਵੀ ਜੇਕਰ ਘਰੇ ਹੋ ਜਾਂ ਬੱਚੇ ਇਕੱਲੇ ਆ ਤਾਂ ਅਜਿਹੇ ਵਿੱਚ ਅਵੇਅਰ ਰਹਿਣਾ ਬਹੁਤ ਜ਼ਰੂਰੀ ਹੈ। ਕੋਈ ਕਿਸੇ ਵੀ ਤਰ੍ਹਾਂ ਦਾ ਬਹਾਨਾ ਲਾ ਕੇ ਘਰ ਵਿੱਚ ਦਾਖਲ ਹੋ ਸਕਦਾ ਹੈ ਤੇ ਘਟਨਾ ਨੂੰ ਅੰਜਾਮ ਦੇ ਕੇ ਜਾ ਸਕਦਾ ਹੈ। ਜਿਵੇਂ ਇਸ ਬਜ਼ੁਰਗ ਜੋੜੇ ਨਾਲ ਹੋਇਆ, ਇਹ ਘਰ ਵਿੱਚ ਇਕੱਲੇ ਸਨ ਤਾਂ ਇੱਕ ਨੌਜਵਾਨ ਮਾਲਿਸ਼ ਕਰਨ ਦੇ ਬਹਾਨੇ ਇਹਨਾਂ ਦੇ ਘਰ ਵਿੱਚ ਦਾਖਲ ਹੋ ਜਾਂਦਾ ਹੈ ਤੇ ਦਾਖਲ ਹੋ ਕੇ ਉਹ ਲੁੱਟ ਕਰਕੇ ਫਰਾਰ ਹੋ ਜਾਂਦਾ ਹੈ। ਹਾਲੇ ਤੱਕ ਇਹਨਾਂ ਨੂੰ ਹੋਸ਼ ਨਹੀਂ ਆਇਆ, ਇਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਗੱਲਬਾਤ ਹੁਣ ਸਾਨੂੰ ਪਹਿਲੇ ਪਤਾ ਨਹੀਂ ਲੱਗਿਆ, ਕੂੜਾ ਸਿੱਟਣ ਆਏ ਖੜੇ ਸੀ ਦੋਨੋਂ ਜਣੇ।
ਅੱਛਾ।
ਫਿਰ ਇੰਨੀ ਦੇਰ ਚ ਕਹਿੰਦੇ ਬੇਹੋਸ਼ ਹੋ ਗਏ, ਨਾਲ ਵਾਲੇ ਆਏ, ਕਹਿੰਦੇ ਬੇਹੋਸ਼ ਹੋ ਗਏ, ਬੇਹੋਸ਼ ਹੋ ਗਏ। ਫਿਰ ਅਸੀਂ ਆਏ, ਬੇਹੋਸ਼ ਪਏ ਸੀ, ਨੱਕ ਤੇ ਚੋਟ ਲੱਗੀ ਹੋਈ ਸੀ।
ਹੂੰ ਹੂੰ
ਤੇ ਕਹਿੰਦੇ ਤੇ ਮਾਲਿਸ਼ ਕਰਾ ਲਓ।
ਅੱਛਾ।
ਮਾਲਿਸ਼ ਕਰਾਉਣ ਦੇ ਬਹਾਨੇ ਅੰਦਰ ਆਏ ਆ ਤੇ ਰਸੋਈ 'ਚ ਲੈ ਗਏ। ਕਹਿੰਦੇ ਸੋਨੇ ਦਾ ਪਾਣੀ ਉਬਾਲ ਕੇ ਇਹਨਾਂ ਨੂੰ ਸੁੰਘਾਣਾ ਹੈ ਜਾਂ ਪਿਲਾਣਾ ਹੈ।
ਅੱਛਾ।
ਉਹ ਇੰਨੀ ਦੇਰ ਚ ਰਸੋਈ 'ਚ ਕੁਝ ਸੁੰਘਾਤਾ, ਸੋਨਾ ਚੱਕ ਕੇ ਭੱਜ ਗਏ।
ਇਹ ਕੀ ਨਾਮ ਕੀ ਹੈ ਇਹਨਾਂ ਦਾ ਜੀ, ਜਿਹੜੇ ਦੰਪਤੀ ਹੈਗੇ ਆ?
ਵਿਨੋਦ ਸਚਦੇਵਾ, ਉਹਨਾਂ ਦੀ ਮਿਸਿਸ ਦਾ ਕੈਲਾਸ਼ ਸਚਦੇਵਾ।
ਅੱਛਾ, ਤੇ ਥੋੜ੍ਹੀ ਜਿਹੀ ਗੱਲਬਾਤ ਹੋਈ ਹੈ ਬ-
ਉਹਨਾਂ ਨੇ ਮੈਨੂੰ ਇਹਨਾਂ ਨੇ ਦੱਸਿਆ ਵੀ ਜਦੋਂ ਅੰਦਰ ਬੰਦੇ ਵੜੇ ਆ, ਇਹ ਨਹੀਂ ਮੈਨੂੰ ਦੱਸਿਆ ਵੀ ਇੱਕ ਜਣਾ ਕਿ ਦੋ ਜਣੇ।
ਠੀਕ ਹੈ।
ਅਤੇ ਇਹਨਾਂ ਦੀ ਮਾਲਿਸ਼ ਕੀਤੀ, ਕਹਿੰਦੇ ਅਸੀਂ ਬਿਆਸ ਵਾਲਿਆਂ ਦੀ, ਬਿਆਸ ਤੋਂ ਬ ਦਸ ਬਾਰਾਂ ਸਾਲ ਤੋਂ ਮਾਲਿਸ਼ ਕਰ ਰਹੇ ਹਾਂ।
ਹੂੰ
ਇਹਨਾਂ ਨੇ ਪਤਾ ਨਹੀਂ ਮਾਲਿਸ਼ ਕਰਾਈ ਹੈ। ਫਿਰ ਉਹ ਕਹਿੰਦੇ ਥੋੜ੍ਹਾ ਜਿਹਾ ਸੋਨੇ ਦਾ ਪਾਣੀ ਚਾਹੀਦਾ। ਕੈਲਾਸ਼ ਭੈਣ ਜੀ ਜਿਵੇਂ ਹੀ ਸੋਨੇ ਦਾ ਪਾਣੀ ਗਰਮ ਕਰਨ ਰਸੋਈ 'ਚ ਗਏ ਨੇ
ਹੂੰ ਹੂੰ
ਤੋਂ ਮਗਰੇ ਹੀ ਚਲੇ ਗਿਆ। ਬਸ ਉੱਥੋਂ ਉਹਨਾਂ ਨੇ ਕੋਈ ਸੁੰਘਾ ਦਿੱਤਾ ਤੇ ਲੁੱਟ।
ਸੇਵਾ ਹੈ। ਇਹ ਮੇਰੇ ਤਾਊ ਤਾਈ ਨੇ।
ਅੱਛਾ, ਇਹ ਕਿ ਠੀਕ ਹੈ। ਕੀ ਗੱਲਬਾਤ ਕੀ ਹੋਈ ਹੈ, ਕੀ ਸੂਚਨਾ ਮਿਲੀ ਹੈ ਜੀ ਤੁਹਾਨੂੰ?
ਮੈਨੂੰ ਮੈਨੂੰ ਬਸ ਅਚਾਨਕ ਇਹਨਾਂ ਦੇ ਯਾਨੀ ਕਿ ਮੈਂ ਇਹਨਾਂ ਦੇ ਮੁੰਡੇ ਦਾ ਫੋਨ ਆਇਆ ਪਠਾਨਕੋਟ ਤੋਂ, ਕਹਿੰਦੇ ਤਾਊ ਘਰੇ ਗ- ਤਾਈ ਜੀ ਘਰੇ ਗਿਰੇ ਪਏ ਨੇ, ਜੋਤੀ ਤੂੰ ਜਾ।
ਹੂੰ ਹੂੰ ਅੱਛਾ। ਹੂੰ ਅੱਛਾ, ਠੀਕ ਹੈ।
ਔਰ ਮੈਂ ਆਇਆ, ਮੈਂ ਪਹੁੰਚਿਆ, ਆ ਕੇ ਇਹ ਐਸਾ ਹਾਲਤ ਹੋ ਕਿ ਤਾਊ ਆਪਣੇ ਮੇ- ਅ, ਮੇਰੇ ਤਾਈ ਜੀ ਬੇਹੋਸ਼ ਸੀ ਔਰ ਉਹਨਾਂ ਨੂੰ ਚੱਕ ਕੇ ਮੈਂ ਗੱਡੀ 'ਚ ਪਾਇਆ।
ਅੱਛਾ, ਲੈ ਗਏ ਉਧਰ? ਕਿੱਧਰ ਲੈ
ਕੀ
ਹਾਂਜੀ, ਹਾਂਜੀ।
ਕੇ ਗਏ?
ਲੁੱਟਪਾਟ ਕੀ ਹੋਈ ਹੈ, ਕੀ ਲੈ ਗਏ ਨੇ ਕੁਛ?
ਕੀ ਘਟਨਾ ਦੀ ਕੀ ਸੂਚਨਾ ਮਿਲੀ ਹੈ ਤੁਹਾਨੂੰ, ਕੀ ਪਤਾ ਲੱਗਿਆ ਹੁਣੇ ਤੱਕ?
ਘਟਨਾ ਬਸ ਇਹ ਹੈ ਕਿ ਉਹਨਾਂ ਦੇ ਜਿਹੜੇ ਹੱਥ ਸਰ ਜੋ ਪਾਏ ਸੀਗੇ ਜੇਵਰਸ ਵਗੈਰਾ ਪਾਏ ਸੀਗੇ, ਉਹ ਉਤਾਰ ਕੇ ਲੈ ਗਏ ਔਰ ਇਹਨਾਂ ਦੇ ਨੱਕ 'ਚ ਖੂਨ ਵੀ ਆ ਰਿਹਾ ਇੱਥੇ।
ਜੇਵਰਾਤ ਸੀਗੇ। ਸਰਦਾਰ ਜੀ, ਕੀ ਨਾਂ ਤੁਹਾਡਾ ਜੀ?
ਮਾਨ ਸਿੰਘ ਮੇਰਾ ਨਾਂ ਹੈ ਜੀ।
ਕਿ ਕਿੱਥੇ ਰਹਿੰਦੇ ਹੋ ਜੀ?
ਆਹ ਸਾਹਮਣੇ ਨੇ ਜਿੱਥੇ ਨੇ।
ਕੀ ਘਰ ਦੇ ਕੋਲੇ ਕਿਹੜੇ ਪਰਿਵਾਰ ਨਾਲ ਕੀ ਘਟਨਾ ਹੋਈ ਹੈ ਜੀ?
ਇਹ ਸਦੇਵੇ ਹੈਗੇ ਨੇ, ਮੋਨੂ ਸਦੇਵੇ, ਕਿ ਇਹਨਾਂ ਦੇ ਮਾਤਾ ਜੀ ਨੂੰ ਕੋਈ ਅਹ, ਸੋ- ਅਹ, ਨਸ਼ੇ ਵਾਲੀ ਚੀਜ਼ ਦੇ ਕੇ ਬੇਹੋਸ਼ ਕਰਤਾ। ਉਸ ਤੋਂ ਬਾਅਦ ਖੋਹ ਕੇ ਸੋਨਾ ਖੋਹ ਕੇ ਲੈ ਗਏ।
ਤੇ ਤੁਸੀਂ ਕਿਸ ਹਾਲਾਤ 'ਚ ਉਹਨਾਂ ਨੂੰ ਛੱਡ ਕੇ ਆਏ ਹੋ? ਕਿੱਥੇ ਐਡਮਿਟ ਨੇ?
ਬੇਹੋਸ਼ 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 ਹੈਗੇ ਨੇ, ਹੋਸ਼ ਨਹੀਂ ਆ ਰਹੀ ਹਲੇ। ਹਾਂ, ਹਲੇ ਬਿਆਨ ਨਹੀਂ ਦੇਣ ਜੋਗੇ ਨਹੀਂ ਹੈਗੇ।
ਬੇਹੋਸ਼ ਨੇ ਹਾਲੇ ਜੀ? ਕੀ ਗੱਲ ਕੀ, ਮਾਰਿਆ ਕਿੱਥੇ ਉਹਨਾਂ ਨੇ, ਕਿਸ ਤਰ੍ਹਾਂ ਮਾਰਿਆ ਉਹਨਾਂ ਨੂੰ?
ਬਸ ਖਿੱਚਾ ਖਿੱਚਾ ਤਾਂ ਨਹੀਂ ਹੋਈ ਹੈ, ਜਿਵੇਂ ਉਹ ਮ- ਖ- ਖਿੱਚ ਕੇ ਲੈ ਗਿਆ ਤੇ ਸੋਨੇ ਦੀ ਉਹ ਆ ਲੈ ਗਏ ਨੇ ਤੇ ਖੋਹ ਕੇ ਲੈ ਗਏ ਜੋ ਉਹ ਬਾਕੀ ਤਾਂ ਕੋਈ ਬਿਆਨ ਦੇਣਗੇ, ਮੈਨੂੰ ਤਾਂ ਪਤਾ ਹੀ ਨਹੀਂ।
ਉਹਨਾਂ ਕੋਲ ਕੀ ਕੀ ਲੈ ਗਏ ਨੇ ਜੀ?
ਮੈਨੂੰ ਤਾਂ ਇੰਨਾ ਉਹਨਾਂ ਨੇ ਪਤਾ ਵੀ ਇੱਕ ਸੋਨੇ ਖਿੱਚ ਕੇ ਉਹ ਸੋਨਾ ਲੈ ਗਈ, ਸੋਨਾ ਲੈ ਗਈ ਕਰਦੀ ਕਰਦੀ ਸੀ।